ਦੋਵਾਂ ਫੋਰਮਾਂ ਵੱਲੋਂ ਦਿੱਤੇ ਪੰਜਾਬ ਬੰਦ ਦੇ ਸੱਦੇ ਨੂੰ ਪ੍ਰਵਾਨ ਕਰਦੇ ਹੋਏ ਪਿੰਡ ਸਲਾਬਤਪੁਰਾ, ਜ਼ਿਲ੍ਹਾ ਬਠਿੰਡਾ ਦੇ ਚੌਕ ਵਿੱਚ ਪਹੁੰਚੇ ਗੁਰੂ ਪਿਆਰੇ ਖਾਲਸਾ ਜੀ, ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਮੁੱਚੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ, ਕਿਉਂਕਿ ਆਪ ਸਭ ਨੇ ਉਪਰਾਲਾ ਕਰਕੇ ਇਸ ਚੌਂਕ ਨੂੰ ਪੂਰਨ ਤੌਰ ਤੇ ਬੰਦ ਕਰਕੇ ਰੱਖਿਆ ਹੈ ਤੇ ਇਹ ਪੰਜਾਬ ਬੰਦ ਦਾ ਦਿੱਤਾ ਸੱਦਾ ਪੂਰਨ ਤੌਰ ਤੇ ਸਫਲ ਵੀ ਹੋਇਆ ਹੈ। ਜਿੱਥੇ ਤੁਸੀਂ ਵੱਡੀ ਗਿਣਤੀ ਵਿੱਚ ਇਸ ਸੰਘਰਸ਼ ਦੇ ਵਿੱਚ ਯੋਗਦਾਨ ਪਾ ਕੇ ਇਸ ਬੰਦ ਨੂੰ ਸਫਲ ਕੀਤਾ ਹੈ, ਉੱਥੇ ਵਪਾਰੀ ਵਰਗ, ਦੁਕਾਨਦਾਰ ਵੀਰ, ਰੇਹੜੀਆਂ ਵਾਲੇ ਵੀਰ, ਕਿਉਂਕਿ ਪਾਸੇ ਤੋਂ ਆਪਾਂ ਸਾਰੀਆਂ ਵੀਡੀਓ ਸੁਣਦੇ ਆਂ, ਇਹ ਪੰਜਾਬ ਬੰਦ ਦਾ ਦਿੱਤਾ ਸੱਦਾ ਪੂਰਨ ਤੌਰ ਤੇ ਸਫਲ ਰਿਹਾ ਹੈ। ਟਰਾਂਸਪੋਰਟ ਵੱਡੀ ਖਾਸ ਕਰਕੇ ਸਾਰੀ ਬੰਦ ਰਹੀ ਹੈ, ਜ਼ਰੂਰੀ ਸੇਵਾਵਾਂ ਚੱਲੀਆਂ, ਉਹ ਆਪਣਾ ਫਰਜ਼ ਵੀ ਬਣਦਾ ਸੀ, ਕਿਉਂਕਿ ਬਹੁਤ ਐਮਰਜੈਂਸੀ ਵਾਲੀਆਂ ਵੀ ਸੇਵਾਵਾਂ ਹੁੰਦੀਆਂ, ਪਰ ਜਿਹੜੇ ਇਹੋ ਜਿਹੇ ਬੰਦ ਨੂੰ ਤੋੜਨ ਦੀ ਖਾਤਰ ਹੀ ਐਵੇਂ ਮਾਮੂਲੀ ਗੱਲਾਂ ਤੇ ਆ ਕੇ ਆਪਣੀ ਆਵਾਜਾਈ ਰੋਕਦੇ ਨਹੀਂ, ਉਹਨਾਂ ਵਾਸਤੇ ਵੀ ਮਾੜੀ ਗੱਲ ਹੈ, ਕਿਉਂਕਿ ਇਹ ਸੰਘਰਸ਼ ਸਾਰਿਆਂ ਲੋਕਾਂ ਲਈ ਹੈ, ਕਿਸੇ ਇੱਕ ਲਈ ਨਹੀਂ ਵੀ ਕਿਸਾਨ ਲਈ ਹੈ, ਇਹ ਮਜ਼ਦੂਰਾਂ ਲਈ ਵੀ ਇਹ ਸੰਘਰਸ਼ ਓਨਾ ਹੀ ਹੈ, ਦੁਕਾਨਦਾਰ, ਛੋਟੇ ਆੜ੍ਹਤੀਏ, ਹੋਰ ਵੀਰ, ਸਾਰਿਆਂ ਵਾਸਤੇ ਇਹ ਸੰਘਰਸ਼ ਵਿੱਢਿਆ ਗਿਆ ਹੈ, ਕਿਉਂਕਿ ਜਿੱਥੇ ਕਿਸਾਨੀ ਖਤਮ ਹੁੰਦੀ ਹੈ, ਉੱਥੇ ਸਾਰੇ ਵਰਗ ਨੂੰ ਹੀ ਇਸ ਚੀਜ਼ ਦਾ ਮੁਆਵਜ਼ਾ ਮਿਲਦਾ ਹੈ, ਕਿਉਂਕਿ ਹਰੇਕ ਤੇ ਇਸ ਚੀਜ਼ ਦੀ ਦਬਾਅ ਪੈਂਦਾ ਹੈ। ਜੇ ਕਿਸਾਨੀ ਮਰਦੀ ਹੈ ਤਾਂ ਨਾਲ ਦੁਕਾਨਦਾਰ ਵੀ ਮਰਦਾ ਹੈ। ਆਪਾਂ ਨੂੰ ਪਤਾ ਹੈ, ਜੇ ਥੋੜ੍ਹੀ ਜਿਹੀ ਵੀ ਫਸਲ ਘੱਟ ਹੋਵੇ, ਜਿੱਥੇ ਕਿਸਾਨਾਂ ਤੇ ਅਸਰ ਪੈਂਦਾ ਹੈ, ਉੱਥੇ ਗਾਹਾਂ ਦੁਕਾਨਦਾਰਾਂ ਤੇ, ਜਿਨ੍ਹਾਂ ਨੇ ਚੀਜ਼ਾਂ ਵੇਚਣੀਆਂ ਕਰਨੀਆਂ, ਉਹਨਾਂ ਤੇ ਵੀ ਅਸਰ ਪੈ ਜਾਂਦਾ ਹੈ, ਮਜ਼ਦੂਰਾਂ ਤੇ ਅਸਰ ਪੈ ਜਾਂਦਾ ਹੈ। ਇਹ ਸਰਕਾਰਾਂ ਆਪਾਂ ਨੂੰ ਮਾਰਨ ਦੀ ਖਾਤਰ ਤੁਲੀਆਂ ਹੋਈਆਂ। ਜਿੱਥੇ ਆਪਣੀਆਂ ਫਸਲਾਂ ਦਾ ਨੁਕਸਾਨ ਹੁੰਦਾ ਹੈ, ਉੱਥੇ ਆਪਣੀਆਂ ਨਸਲਾਂ ਦਾ ਵੀ ਇਹ ਨੁਕਸਾਨ ਕਰ ਰਹੇ ਆ। ਖਾਸ ਕਰਕੇ ਪੰਜਾਬ ਨੂੰ ਦਬਾਉਣ ਦੀ ਖਾਤਰ ਇਹ ਹਰ ਹੱਥਕੰਡਾ ਵਰਤਦੇ ਆ, ਪਰ ਇਹਨਾਂ ਸਰਕਾਰਾਂ ਨੂੰ ਪਤਾ ਵੀ ਹੈ, ਜ਼ੁਲਮ ਜਿੰਨਾ ਮਰਜ਼ੀ ਕਰਦੀਆਂ, ਇਹ ਪੰਜਾਬ ਦੇ ਲੋਕ ਇਹ ਜ਼ੁਲਮ ਨੂੰ ਸਹਿੰਦੇ ਨਹੀਂ। ਬਹੁਤ ਦੇਰ ਬਾਅਦ ਅੱਜ ਪੰਜਾਬ ਬੰਦ ਦਾ ਸੱਦਾ ਮਿਲਿਆ ਸੀ, ਜਿਹਦੇ ਵਿੱਚ ਪੰਜਾਬ ਬੰਦ ਨੂੰ ਪੂਰਨ ਸਫਲਤਾ ਮਿਲੀ ਹੈ। ਸੋ ਇਸ ਕਰਕੇ ਮੈਂ ਆਏ ਹੋਏ ਸਾਰੇ ਭਰਾਵਾਂ ਦਾ ਜਿੱਥੇ ਧੰਨਵਾਦ ਕਰਦਾ ਹਾਂ, ਉੱਥੇ ਸਾਰੇ ਦੁਕਾਨਦਾਰ ਵੀਰਾਂ ਦਾ, ਸਾਰੇ ਵਪਾਰੀ ਵਰਗ ਦਾ, ਮਜ਼ਦੂਰ ਵੀਰਾਂ ਦਾ, ਜਿਨ੍ਹਾਂ ਨੇ ਪੂਰਨ ਤੌਰ ਤੇ ਸਾਥ ਦਿੱਤਾ ਹੈ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਜਿਨ੍ਹਾਂ ਨੇ ਇੱਥੇ ਆ ਕੇ ਇਸ ਬੰਦ ਨੂੰ ਸਫਲ ਬਣਾਇਆ ਹੈ, ਵਿਸ਼ੇਸ਼ ਤੌਰ ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਮੁਲਾਜ਼ਮ ਵੀਰਾਂ ਦਾ ਵੀ ਧੰਨਵਾਦ, ਉਹਨਾਂ ਨੇ ਵੀ ਪਹਿਲਾਂ ਆਉਣ ਸਾਰ ਹੀ ਕਹਿ ਦਿੱਤਾ ਸੀ ਕਿ ਅਸੀਂ ਤੁਹਾਡੇ ਬੰਦ ਨੂੰ ਸਫਲ ਕਰਨ ਦੀ ਖਾਤਰ ਆਪ ਡਿਊਟੀਆਂ ਲਾਵਾਂਗੇ ਤੇ ਤੁਸੀਂ ਆਰਾਮ ਨਾਲ ਚੌਂਕ ਨੂੰ ਜਾਮ ਕਰਕੇ ਬੈਠ ਜਾਓ। ਸੋ ਸਭ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੋਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਮੋਦੀ ਦੀ ਬੁੱਚੜ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਸੈਂਟਰ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਮੋਦੀ ਦੀ ਬੁੱਚੜ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਬੋਲੇ ਸੋ ਨਿਹਾਲ!
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ।